ਗੁਰਦੁਆਰਾ ਸਾਹਿਬ ਜੀ ਆਪਣਾ ਚੇਨਈ ਦੇ ਵਿੱਚ, ਤੇ ਸਾਈਕਲ ਹੋ ਗਏ ਜੀ ਤਿਆਰ ਬਰ ਤਿਆਰ ਜਮਾ। ਸਵੇਰੇ ਦੇਖੋ ਕਿੰਨੇ ਚਮਕਦੇ ਨੇ ਜੀ ਸਵੇਰੇ ਸਵੇਰੇ। ਤੇ ਆਹ ਬੈਗ ਬੰਨਣੇ ਰਹਿ ਗਏ ਨੇ, ਟੋਪੀ ਵੀ ਮਿੱਟੀਓਂ ਮੈਲੀ ਹੋ ਗਈ ਸੀਗੀ, ਇਹਨੂੰ ਵੀ ਧੋਤਾ ਸਵੇਰੇ ਸਵੇਰੇ। ਤੇ ਅੱਜ ਸਵੇਰੇ ਸਵੇਰੇ ਹੈਗੀ ਪ੍ਰਭਾਤ ਫੇਰੀ ਗੁਰੂ ਘਰ ਦੇ ਵਿੱਚ। ਦੂਰੋਂ ਤੁਸੀਂ ਦੇਖ ਸਕਦੇ ਹੋ ਜੀ ਕੀਰਤਨ ਦੀ ਆਵਾਜ਼ ਜਿਹੜੀ ਹੈਗੀ ਹੈ, ਸ਼ਬਦਾਂ ਦੀ ਆਵਾਜ਼ ਹੈਗੀ ਹੈ, ਇੱਥੇ ਤੱਕ ਆ ਰਹੀ ਹੈ ਤੇ ਪਤਾ ਲੱਗ ਰਿਹਾ ਸਾਫ਼ ਕਿ ਅੱਜ ਪ੍ਰਭਾਤ ਫੇਰੀ ਹੈ ਜੀ। ਤੇ ਸਾਈਕਲ ਹੁਣ ਪਿੱਛੇ ਬਸ ਸਮਾਨ ਸੱਲਾ ਹੀ ਬੰਨਣਾ ਇਹ, ਤੇ ਬੰਨ੍ਹ ਕੇ ਇੱਥੋਂ ਨਿਕਲਦੇ ਹਾਂ। ਨਿਕਲਣਾ ਕਿੱਧਰ ਵੱਲ ਨੂੰ ਹੈ ਜੀ, ਸਾਰਾ ਤੁਹਾਨੂੰ ਦੱਸਦੇ ਹਾਂ ਜੀ। ਸਾਈਕਲ ਪਹਿਲੇ ਬੰਨ੍ਹ ਲਈਏ ਤੇ ਫਿਰ ਵੀਡੀਓ ਦੀ ਵੀ ਸ਼ੁਰੂਆਤ ਕਰਦੇ ਹਾਂ। ਤੇ ਸਾਈਕਲ ਬਾਈ ਅੱਜ ਜਮਾਂ ਸੋਹਣੇ ਲੱਗਦੇ ਪਏ ਨੇ। ਸੋਹਣੇ ਕਿਉਂ ਲੱਗਦੇ ਪਏ ਨੇ? ਕਿਉਂਕਿ ਧੋਤੇ ਹੋਏ ਨੇ, ਚਮਕਦੇ ਪਏ ਨੇ ਤੇ ਬਾਈ ਵਧੀਆ ਲੱਗਦੇ ਪਏ ਨੇ ਜੀ। ਹੁਣ ਪਹਿਲੇ ਬੰਨ੍ਹ ਕੇ ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ। ਸਵੇਰੇ ਸਵੇਰੇ ਦੇਖੋ ਜੀ ਚੇਨਈ ਦੀ ਪ੍ਰਭਾਤ ਫੇਰੀ। ਸਾਈਕਲ ਹੋ ਗਏ ਬਾਈ ਤਿਆਰ ਵਰ ਤਿਆਰ, ਤੇ ਪਿੱਛੇ ਆਪਾਂ ਸਮਾਨ ਸੱਲਾ ਜਿਹੜਾ ਹੈਗਾ ਸਾਰਾ ਦਾ ਸਾਰਾ ਬੰਨ੍ਹ ਲਿਆ। ਇੱਧਰਲੇ ਪਾਸੇ ਜੀ ਆਪਣੇ ਚੈਨਲ ਦਾ ਨਾਮ Nishu Hiker, ਨਿਤਾਏ ਗੌਰ ਹਰੀ ਬੋਲ, ਆਲ ਇੰਡੀਆ ਟੂਰ। ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਸਵਾਗਤ ਕਰਦੇ ਹਾਂ ਗੁਰੂ ਘਰ ਤੋਂ ਜੀ। ਤੇ ਆਪਣੀ ਜੇ ਆਪਾਂ ਗੱਲਬਾਤ ਕਰੀਏ ਤੇ ਆਪਣਾ ਜਿਹੜਾ ਬੈਗ ਜਮਾ ਓਕੇ ਰਿਪੋਰਟ ਹੋਇਆ ਪਿਆ, ਇਹਦੇ ਚੱਕਰ 'ਚ ਥੋੜ੍ਹਾ ਜਿਹਾ ਕੈਰੀਅਰ ਵਿੰਗਾ ਹੋ ਗਿਆ, ਪਰ ਹੁਣ ਕੀ ਕਰੀਏ ਬਾਈ, ਬੈਗ ਵਾਹਵਾ ਭਾਰਾ ਹੈਗਾ, 17-18 ਕਿਲੋ ਦੇ ਤਕਰੀਬਨ ਦਾ ਬੈਗ ਹੈ। ਜਿਹੜੀ ਮੈਕਸੀਮਮ ਲੋਡ ਕਪੈਸਿਟੀ ਹੈਗੀ ਆ ਉਹ ਆਪਣੀ ਹੈਗੀ ਹੈ ਜੀ ਤਕਰੀਬਨ 15 ਕਿਲੋ ਦੀ, ਤੇ ਮੈਂ 17-18 ਕਿਲੋ ਦਾ ਬੈਗ ਲੱਦੀ ਫਿਰਦਾ ਸੀਗਾ ਆਪਣੇ ਮੋਢਿਆਂ 'ਤੇ। ਮੋਢਿਆਂ ਨੂੰ ਤਾਂ ਇੰਨੀ ਕੋਈ ਚੱਕਰ ਨਹੀਂ ਗਾ, ਪਰ ਆਹ ਜਿਹੜੀ ਆ ਮੇਨ ਚੀਜ਼ ਹੈਗੀ ਹੈ ਕੈਰੀਅਰ, ਇਹਨੂੰ ਦਬਾਅ ਪੈ ਰਿਹਾ ਜੀ ਬਾਈ। ਹੁਣ ਦੇਖਦੇ ਹਾਂ ਇਹ ਜਾਂਦਾ ਪੰਜਾਬ ਤੱਕ ਕਿ ਨਹੀਂ। ਅੱਜ ਦਾ ਟਾਰਗੇਟ ਤਾਂ ਵੈਸੇ ਕੁਛ ਨਹੀਂ ਹੈਗਾ, 180-100 ਕਿਲੋਮੀਟਰ ਦਾ ਸੋਚ ਕੇ ਚੱਲੇ ਹਾਂ। ਪੁਡੂਚੇਰੀ, ਜਿਹਨੂੰ ਆਪਾਂ ਪੌਂਡੀਚੇਰੀ ਕਹਿੰਦੇ ਹਾਂ, 150 ਕਿਲੋਮੀਟਰ ਹੈਗਾ ਵਾ, ਸ਼ਾਇਦ ਉਹ ਪੜਾਅ ਕੱਲ੍ਹ ਸਾਡਾ ਪਹੁੰਚ ਜਾਂਗੇ ਅਸੀਂ ਪੌਂਡੀਚੇਰੀ। ਤੇ ਵੈਸੇ ਇੱਕ ਦੋ ਦੋਸਤਾਂ ਨੂੰ ਵੀ ਮਿਲਣਾ ਸੀਗਾ ਆਪਾਂ ਚੇਨਈ ਦੇ ਵਿੱਚ, ਉਹਨਾਂ ਨੂੰ ਵੀ ਨਹੀਂ ਮਿਲ ਪਾਵਾਂਗੇ ਕਿਉਂਕਿ ਆਪਾਂ ਹੁਣ ਨਿਕਲਣਾ ਵਾ ਇੱਥੋਂ ਦੇ। ਇਹਦੀ ਜਿਹੜੀ ਉਹ ਗੇਅਰ ਪਲੇਟ ਸੀਗੀ ਆਹ ਸਪਰੋਕਟ ਦੇ ਪਿੱਛੇ ਜਿਹੜੀ ਹੁੰਦੀ ਆ ਵੀ ਆਪਾਂ ਪਵਾ ਲਈ ਹੈ, ਤੇ ਜਮਾਂ ਇਹਦੀ ਜਿਹੜੀ ਲਿਊਬ ਵੀ ਹੋ ਗਈ ਚੈਨ ਤੇ ਸਾਰਾ ਜਿਹੜਾ ਹੈਗਾ ਕੰਮ ਇਹਦਾ ਫੱਟੇ ਚੱਕ ਹੋ ਗਿਆ ਹੋਇਆ। ਨਿਕਲ ਪਏ ਜੀ ਗੁਰੂ ਘਰ ਤੋਂ, ਆ ਪਿਛਲੇ ਪਾਸੇ ਸੀਗਾ ਗੁਰੂ ਘਰ, ਤੇ ਹੁਣ ਆਪਾਂ ਪੌਂਡੀਚੇਰੀ ਵੱਲ ਸਾਈਕਲ ਲਾਣੇ ਨੇ ਜੀ। ਇੱਥੋਂ ਦੀ 160 ਕਿਲੋਮੀਟਰ ਦੇ ਲਾਗੇ ਛਾਗੇ ਹੈਗਾ। ਦੋ ਰੂਟ ਨੇ, ਇੱਕ ਰੂਟ ਹੈਗਾ ਜੀ ਆਪਣਾ ਜਿਹੜਾ ਆਪਾਂ ਰੂਟ ਫੜਾਂਗੇ ਉਹ ਸ਼ਾਇਦ ਕੋਸਟਲ ਰੂਟ ਨਹੀਂ ਹੈ, ਇੱਕ ਰੂਟ ਕੋਸਟਲ ਵਾਲਾ। ਆਪਾਂ ਕੋਸਟਲ ਵਾਲੇ ਰੂਟ ਤੋਂ ਚੱਲਾਂਗੇ, ਸਮੁੰਦਰ ਦੇ ਨਾਲ ਨਾਲ ਆਪਾਂ ਜਿਹੜਾ ਹੈਗਾ ਰੋਡ ਫੜ ਕੇ ਸਫ਼ਰ ਤੈਅ ਕਰਾਂਗੇ ਜੀ। ਪੌਂਡੀਚੇਰੀ ਵੱਲ ਆਪਾਂ ਜਾਣਾ ਜੀ ਹੁਣ 160 ਕਿਲੋਮੀਟਰ ਦੇ ਲਾਗੇ ਛਾਗੇ, ਤੇ ਦੇਖਦੇ ਹਾਂ ਜੀ ਕਿੰਨੀ ਦੇਰ 'ਚ ਅਸੀਂ ਲਾਉਂਦੇ ਹਾਂ। ਉਹੀ ਰੋਡ ਫੜ ਲੈਂਦੇ ਹਾਂ ਜੀ ਹੁਣ ਜਿਹੜਾ ਪੌਂਡੀਚੇਰੀ ਜਾਂਦਾ। ਆਹ ਆ ਗਏ ਜੀ ਆਪਾਂ ਇੱਕ ਵੱਡੀ ਸੜਕ ਤੇ। ਦੇਖਦੇ ਹਾਂ ਹੁਣ ਇੱਧਰਲੇ ਪਾਸੇ ਜਾਣਾ ਸਿੱਧਾ ਜਾਂ ਇੱਧਰ ਜਾਣਾ। ਦੋ ਤਿੰਨ ਕੰਮ ਵੀ ਆਪਣੇ ਪੈਂਡਿੰਗ ਪਏ ਨੇ ਜੀ। ਦੋਸਤ ਨੂੰ ਮਿਲਣਾ ਰਹਿ ਗਿਆ ਚੇਨਈ ਦੇ ਵਿੱਚ, ਤੇ ਮਾਈਕ ਸਹੀ ਕਰਾਉਣਾ ਰਹਿ ਗਿਆ, ਇੱਕ ਦੋ ਕੰਮ ਹੋਰ ਸੀਗੇ ਜੀ, ਉਹ ਸਾਰੇ ਕੰਮ ਆਪਣੇ ਪੈਂਡਿੰਗ ਰਹਿ ਗਏ। ਪਰ ਬਿੱਟੂ ਹੋਣੀ ਕਹਿੰਦੇ, ਸੰਦੀਪ ਹੋਣੀ, ਹਰਪਾਲ ਹੋਣੀ ਕਹਿੰਦੇ ਬਾਈ ਚੱਲਣਾ ਚੱਲਣਾ ਚੱਲਣਾ, ਲੇਟ ਨਹੀਂ ਕਰਨਾ, ਇੱਥੇ ਰਹਿ ਵੀ ਨਹੀਂ ਸਕਦੇ ਹੋਰ, ਇੱਕ ਦਿਨ ਗੁਰੂ ਘਰ ਹੋਰ ਸਟੇ ਮਿਲਣਾ ਵੀ ਨਹੀਂ ਸੀਗਾ। ਤੇ ਫਿਰ ਆਪਾਂ ਕਿਹਾ ਦੇਖਦੇ ਹਾਂ ਜੀ, ਫਿਰ ਨਿਕਲ ਹੀ ਪੈਂਦੇ ਹਾਂ। ਤੇ ਫਿਰ ਹੁਣ ਨਿਕਲਣ ਲੱਗੇ ਹਾਂ। ਇਲਾਕਾ ਜੀ ਕੋਟੀ ਵੱਕਮ। ਤੇ ਵਾਹਵਾ ਸਾਈਕਲ ਚਲਾ ਕੇ ਤਕਰੀਬਨ ਮੈਂ ਸਫ਼ਰ ਕਰ ਲਿਆ 13 ਕਿਲੋਮੀਟਰ ਦਾ, ਤੇ ਸਾਈਕਲ ਲਾ ਦਿੱਤਾ ਜੀ ਮੈਂ ਇੱਥੇ। ਤੇ ਹੁਣ ਜੇ ਗੱਲਬਾਤ ਕਰੀਏ, ਇੱਥੇ ਜਿਹੜੇ ਨਾਂ ਨੇ ਜੀ ਪਿੰਡਾਂ ਦੇ, ਉਹ ਹੋਰ ਹਿਸਾਬ ਦੇ ਹੁੰਦੇ ਨੇ। ਚੇਨਈ ਸ਼ਹਿਰ ਵੀ ਵਾਹਵਾ ਵੱਡਾ ਹੈਗਾ, ਬਹੁਤ ਵੱਡਾ ਹੈ ਜੀ ਚੇਨਈ ਸ਼ਹਿਰ। ਤੇ ਤਕਰੀਬਨ ਮੈਂ ਪਿਛਲੇ 13-14 ਕਿਲੋਮੀਟਰ ਤੋਂ ਸਾਈਕਲ ਚਲਾ ਰਿਹਾ ਹੈਗਾ ਵਾਂ। ਤੇ ਇੱਥੋਂ ਦੀ ਪੌਂਡੀਚੇਰੀ ਸੀਗਾ ਜੀ 155 ਕਿਲੋਮੀਟਰ ਤੇ 140 ਕਿਲੋਮੀਟਰ ਦੇ ਲਾਗੇ ਛਾਗੇ ਜਿਹੜਾ ਹੈਗਾ ਰਹਿ ਗਿਆ ਜੀ। ਤੇ ਉਹੀ ਲਗਾ ਲਓ 15 ਕਿਲੋਮੀਟਰ ਮੈਂ ਸਾਈਕਲ ਚਲਾ ਦਿੱਤਾ ਜੀ। ਥੋੜ੍ਹੀ ਗਿਣਤੀ ਉੱਪਰ ਥੱਲੇ ਹੋ ਸਕਦੀ ਹੈ, <laughs> ਮਾਈਂਡ ਨਾ ਕਰਿਓ। ਤੇ ਆਪਾਂ ਹੁਣ ਚੇਨਈ ਸ਼ਹਿਰ ਤੋਂ ਹੱਲੇ ਵੀ ਬਾਹਰ ਨਹੀਂ ਨਿਕਲੇ, ਕਿਉਂਕਿ ਚੇਨਈ ਸ਼ਹਿਰ ਹੈਗਾ ਹੀ ਵਾਹਵਾ ਵੱਡਾ ਹੈਗਾ। ਤੇ ਹੁਣ ਸਾਈਕਲ ਜਿਹੜੇ ਆਪਣੇ ਹੈਗੇ ਆ ਜਮਾਂ ਓਕੇ ਰਿਪੋਰਟ ਚੱਲ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ। ਆਪਾਂ ਨਾ ਨਾ ਕਰਦੇ 35 ਤੋਂ 40 ਮਿੰਟਾਂ ਦੇ ਵਿੱਚ 15 ਕਿਲੋਮੀਟਰ ਸਾਈਕਲ ਚਲਾਤਾ। ਮੈਂ ਤਾਂ ਬਾਈ ਇਕੱਲਾ ਆ ਗਿਆ ਥੋੜ੍ਹਾ ਜਿਹਾ ਅੱਗੇ, ਕਿਉਂਕਿ ਮੈਂ ਥੋੜ੍ਹਾ ਜਿਹਾ ਨਾ ਮੇਰਾ ਮਾਈਕ ਦਾ ਉਹ ਜਿਹੜਾ ਅਡੈਪਟਰ ਹੁੰਦਾ ਜਿਹਦੇ ਵਿੱਚ ਮਾਈਕ ਲੱਗਦੇ ਨੇ, ਜਿੱਦਾਂ ਏਅਰਪੋਰਟ ਵਰਗੀ ਡੱਬੀ ਜਿਹੀ ਨਹੀਂ ਹੁੰਦੀ, ਉਹ ਖਰਾਬ ਹੋ ਗਿਆ, ਉਹ 'ਚ ਲਾਈਟਾਂ ਨਹੀਂ ਚੱਲਦੀਆਂ। ਮੈਂ ਕੋਈ ਦੇਖ ਰਿਹਾ ਸੀਗਾ ਦੁਕਾਨ ਮਿਲ ਜੇ, ਦੁਕਾਨ ਮਿਲ ਜੇ, ਦੁਕਾਨ ਮਿਲ ਜੇ, ਸਾਰਾ ਏਰੀਆ ਐਂ ਸੀਗਾ। ਫਿਰ ਮੈਨੂੰ ਕਿਸੇ ਨੇ ਕਿਹਾ ਬਾਈ ਪੌਂਡੀ ਏਰੀਏ 'ਚ ਜਾਓ, ਇੱਥੋਂ 10-12 ਕਿਲੋਮੀਟਰ ਹੈਗਾ। ਪਿੱਛੇ ਉਹ ਨਹਾਉਂਦੇ ਪਏ ਸੀਗੇ, ਮੈਂ ਕਿਹਾ ਉਹਨਾਂ ਦਾ ਕਿਉਂ ਟਾਈਮ ਖਰਾਬ ਕਰਨਾ, ਤੇ ਫਿਰ ਮੈਂ ਮਾੜਾ ਜਿਹਾ ਪੌਂਡੀ ਏਰੀਏ ਜਾ ਕੇ ਮਾਈਕ ਸਹੀ ਕਰਵਾ ਲਾਂਗਾ। ਆਹ ਸਾਰਾ ਏਰੀਆ ਸੀਗਾ ਜੀ ਪੌਂਡੀ। ਇੱਥੇ ਵੀ ਕੋਈ ਦੁਕਾਨ ਮਿਲੀ ਨਹੀਂ, ਕਿਉਂਕਿ ਟਾਈਮ ਸਵੇਰੇ ਸਵੇਰੇ ਦਾ ਹੋਇਆ ਹੋਇਆ ਜੀ। ਇੱਥੇ ਕੋਈ ਵੀ ਦੁਕਾਨ ਇਸ ਟਾਈਮ ਖੁੱਲ੍ਹੀ ਨਹੀਂ ਹੋਈ ਜੀ। ਜਿੰਨਾ ਵੀ ਏਰੀਆ ਹੈਗਾ ਸਾਰੀਆਂ ਦੁਕਾਨਾਂ ਬੰਦ ਨੇ, ਸਿਰਫ ਖਾਣ ਪੀਣ ਵਾਲੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ। ਤੇ ਇੱਥੇ ਮੋਸਟਲੀ ਦੁਕਾਨਾਂ ਸਾਰੀਆਂ 10 ਵਜੇ ਤੋਂ ਬਾਅਦ ਹੀ ਖੁੱਲ੍ਹਦੀਆਂ ਨੇ ਜੀ। ਇਹ ਵੀ ਹਿਸਾਬ ਹੈ ਜੀ ਚੇਨਈ ਦਾ, ਯਾਦ ਰੱਖਿਓ ਜੇ ਕਦੀ ਆਓ ਤਾਂ। ਚਲੋ ਦੇਖਦੇ ਹਾਂ ਪੈਦਲ ਪੈਦਲ ਹੁਣ ਮਾੜਾ ਜਿਹਾ ਖਿੱਚਦੇ ਹਾਂ ਸਾਈਕਲ ਤੇ ਚਲਾਉਂਦੇ ਹਾਂ ਜੀ ਬਾਈ ਨੇੜੇ ਨੇੜੇ ਹੀ ਕਿਤੇ। ਆਪਣੇ ਜਿਵੇਂ ਪਿੰਡਾਂ ਦੇ ਨਾਮ ਹੋ ਜਾਂਦੇ ਨੇ, ਬਠਿੰਡਾ, ਲੁਧਿਆਣਾ, ਪਠਾਨਕੋਟ, ਰਾਮਪੁਰਾ ਫੂਲ, ਇੱਦਾਂ ਹੀ ਆਪਣੇ ਇੱਧਰ ਦੇ ਨਾਮ ਹੁੰਦੇ ਨੇ ਜੀ, ਸੁਲਵਾਨ ਕੱਪਮ, ਤਿਰੂਵਚੰਡੂਰ, ਤਿਰੂਵਰਪੱਲਈ, ਤਿਰੂਵਨਾਨਮੱਲਈ, ਤਿਰੂਮਲਾ, ਰੰਗਪੱਲਈ, ਇੱਦਾਂ ਦੇ ਨਾਮ ਹੁੰਦੇ ਨੇ ਜੀ। ਬਹੁਤ ਔਖੇ ਔਖੇ ਨਾਮ ਹੁੰਦੇ ਨੇ, ਸਾਨੂੰ ਵੀ ਨਹੀਂ ਹੁਣ ਯਾਦ ਹੁੰਦੇ ਜੀ। ਬਸ ਇਹ ਹੀ ਹੈ ਜੀ, ਬਸ ਬਾਬੇ ਦੇ ਆਸਰੇ ਤੁਰੇ ਫਿਰਦੇ ਆ ਜੀ ਆਪਾਂ ਮੈਪ ਫੋਲੋ ਕਰਦੇ ਹੋਏ। ਭਾਈ ਸਾਊਥ ਦੀ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ? ਇੱਥੇ ਦੇ ਮੰਦਿਰ। ਉੱਦਾਂ ਤਾਂ ਸਾਰੇ ਹੀ ਮੰਦਿਰ ਵਧੀਆ ਹੁੰਦੇ ਨੇ, ਪਰ ਜਿਹੜੇ ਇੱਥੇ ਦੇ ਮੰਦਿਰ ਦੀ ਗੱਲਬਾਤ ਹੈ ਨਾ, ਦਰਾਵਿੜੀਅਨ ਸ਼ੈਲੀ 'ਚ ਬਣੇ ਹੋਏ ਨੇ। ਮਤਲਬ ਹਰ ਇੱਕ ਮੰਦਿਰ ਦੇ ਵਿੱਚ ਤੁਸੀਂ ਫੋਟੋ ਸ਼ੂਟ ਕਰੋ ਤੇ ਜਮਾਂ ਵਧੀਆ ਹੀ ਆਏਗੀ। ਇੰਨੇ ਸੋਹਣੇ ਇਹਨਾਂ ਦੇ ਸ਼ਿਖਰ ਬਣੇ ਹੁੰਦੇ ਨੇ, ਗੁੰਬਦ ਬਣੇ ਹੁੰਦੇ ਨੇ, ਤੇ ਮੰਦਿਰ ਵੀ ਇੰਨੇ ਸੋਹਣੇ ਸੋਹਣੇ ਲੱਗਦੇ ਨੇ ਜੀ ਸਾਊਥ ਦੇ। South is known for temples. ਪਿੱਛੇ ਬਾਈ ਤੋਂ ਪੁੱਛਿਆ ਤੇ ਦੁਕਾਨ ਇੱਥੇ ਕਹਿੰਦਾ ਹਲੇ ਕੋਈ ਨਹੀਂ ਖੁੱਲ੍ਹਣੀ, 10 ਵਜੇ ਤੋਂ ਬਾਅਦ ਸਾਰੀਆਂ ਦੁਕਾਨਾਂ ਖੁੱਲ੍ਹਣਗੀਆਂ। ਹੋ ਸਕਦਾ ਅੱਜ ਕਈ ਦੁਕਾਨਾਂ ਬੰਦ ਹੋਣ, ਕਿਉਂਕਿ ਅੱਜ ਹੈਗਾ ਸੰਡੇ। ਤੇ ਫਿਰ ਹੁਣ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਕਿਤੇ ਖਾਣ ਪੀਣ ਦੀ ਦੁਕਾਨ ਦੇਖਦਾ, ਕੋਈ ਡੋਸੇ ਦੇ ਫੱਟੇ ਚੱਕਦੇ ਆ, ਤੇ ਫਿਰ ਮੈਂ ਕਹਿੰਦਾ ਅਗਾਂਹ ਅਸੀਂ ਉੱਥੇ ਹੀ ਦੁਕਾਨ 'ਤੇ ਰੁਕ ਜਾਵਾਂਗਾ ਬਾਈ, ਉਹਨਾਂ ਦਾ ਵੇਟ ਕਰਾਂਗਾ, ਬਿੱਟੂ, ਸੰਦੀਪ ਤੇ ਹਰਪਾਲ ਦਾ। ਇੱਥੇ ਮਿਲਦਾ ਹੀ ਇਹੀ ਹੈ ਜੀ ਬਾਈ, ਰੋਟੀ ਤਾਂ ਮਿਲਦੀ ਨਹੀਂ ਗੀ, ਜਾਂ ਡੋਸਾ ਮਿਲ ਗਿਆ ਜਾਂ ਇਡਲੀ ਮਿਲ ਗਈ ਜਾਂ ਸਾਂਭਰ ਚਟਨੀ ਚਟਨੀ, ਇਹੀ ਹਿਸਾਬ ਕਿਤਾਬ ਹੈ ਜੀ, ਜਿਹੜਾ ਗਾਣਾ ਚੱਲਿਆ ਸੀਗਾ ਉਹੀ ਵਾਲਾ। ਬ੍ਰਾਂਡ ਇੱਥੇ ਸਾਰੇ ਹੀ ਨੇ ਜੀ, LP, LV, Adidas, Nike. ਬਹੁਤ ਵੱਡੀ ਸਿਟੀ ਹੈ ਜੀ, ਸਭ ਕੁਝ ਇੱਥੇ ਮਿਲ ਜਾਂਦਾ ਈਜ਼ੀਲੀ।
ਬਾਈ ਇੱਥੇ ਤਾਂ ਇਹੀ ਕੁਛ ਹੀ ਮਿਲਦਾ ਬਾਈ, ਆਹੀ ਖਾਣਾ ਪੈਂਦਾ। ਡੋਸਾ ਡੂਸੇ ਖਾ ਲਓ ਜੇ, ਨਾਲ ਮੇਦੂ ਵੜੇ ਜੇ ਖਾ ਲਓ, ਕਿ ਨਹੀਂ ਦਾਦਾ? Everything here dosa. In Punjab paratha, roti, paratha, you know paratha. ਇੱਥੇ ਤਾਂ ਬਾਈ ਡੋਸੇ ਜਿਹੇ ਹੀ ਮਿਲਦੇ ਜਿਹੜੇ ਨਾਲ ਆ ਵੜਾ ਹੁੰਦਾ ਹੈ, ਨਾਲ ਸਾਂਬਰ, ਨਾਰੀਅਲ ਚਟਨੀ, coconut chutney and this
Coconut. Tomato.
tomato. Okay ਜੀ, ਟੋਮੈਟੋ।
YouTuber.
ਬਾਈ ਜੀ ਕੇਲਾ ਚੈੱਕ ਕਰੋ ਕਿਹੋ ਜਿਹਾ ਬਾਈ, ਐਡਾ ਐਡਾ ਕੇਲਾ ਬਾਈ, ਮਹਿੰਗਾ ਬਾਹਲਾ ਕੇਲਾ ਇਹ, 25 ਰੁਪਈਆਂ ਦਾ ਇੱਕ ਕੇਲਾ ਹੈ। ਅੰਦਰੋਂ ਵੀ ਹੋਰ ਜਿਹੇ ਰੰਗ ਦਾ ਹੀ ਹੈ ਜੀ ਕੇਲਾ, ਪੀਲੇ ਜਿਹੇ ਰੰਗ ਦਾ। ਆਪਣੇ ਜਿਵੇਂ ਚਿੱਟੇ ਚਿੱਟੇ ਹੁੰਦੇ ਤੇ ਪੀਲਾ ਹੀ ਹੈ ਕੰਮ। ਬੜੇ ਟਾਈਮ ਬਾਅਦ ਇੱਕ ਬਾਈਕ ਵੀ ਦੇਖੀ ਜਿਹੜੀ ਕਿਸੇ ਟਾਈਮ ਮੇਰੀ ਡ੍ਰੀਮ ਬਾਈਕ ਹੋਇਆ ਕਰਦੀ ਸੀਗੀ, ਤੇ ਬੜੇ ਟਾਈਮ ਬਾਅਦ ਬਾਈ ਅਸੀਂ ਦੇਸੀ ਤੋਂ ਇਹਦੇ ਤੇ ਆਏ ਗੇਰਾਂ ਤੇ, ਤੇ ਆਹ ਸਾਹਮਣੇ ਸ਼ੋਰੂਮ ਵੀ ਦਿਖ ਗਿਆ ਜੀ ਡੁਕਾਟੀ ਦਾ, ਵਨ ਆਫ my favourite ਬਾਈਕਾਂ ਦੇ ਵਿੱਚੋਂ ਇੱਕ। ਤੇ ਐਡਵੈਂਚਰ ਸੀਰੀਜ਼ ਦੀ ਗੱਲ ਕਰਾਂ ਤਾਂ BMW 1250 GS A, ਤੇ ਇਹਦੇ ਵਿੱਚ ਹੀ ਜੇ ਗੱਲ ਕਰਾਂ ਡੁਕਾਟੀ ਮਲਟੀਸਟਰਾਡਾ V4 ਤੇ ਡੁਕਾਟੀ ਮਲਟੀਸਟਰਾਡਾ 1200, ਡੁਕਾਟੀ ਮਲਟੀਸਟਰਾਡਾ 1260, ਇਹ ਮਾਡਲਸ ਨੇ ਜੀ ਤਿੰਨ ਐਡਵੈਂਚਰ ਸੀਰੀਜ਼ ਦੇ, ਜਿਨ੍ਹਾਂ ਦੇ ਵਿੱਚੋਂ ਮੈਨੂੰ ਸਭ ਤੋਂ ਜ਼ਿਆਦਾ ਬੈਸਟ ਤੇ ਐਡਵੈਂਚਰਸ ਸਪੋਰਟ ਬਾਈਕ ਲੱਗਦਾ ਜੀ ਡੁਕਾਟੀ ਮਲਟੀਸਟਰਾਡਾ 1260 ਮਾਡਲ ਜਿਹੜਾ ਹੈਗਾ, ਤੇ ਬਹੁਤ ਹੀ ਸੋਹਣਾ ਮਾਡਲ ਹੈ ਜੀ ਇਹ। ਤੇ ਅੱਜ ਕੱਲ੍ਹ ਤਾਂ V4 ਵੀ ਆ ਗਿਆ ਹੋਇਆ ਵਾ, V4 ਅੱਜ ਕੱਲ੍ਹ ਤਾਂ ਬਾਈ V4 ਬਾਹਲਾ ਚੱਲਦਾ ਹੈਗਾ, ਲਾਲ ਲਾਲ ਜਿਹਾ ਐਨ ਚਮੱਖਾ ਮਾਰਦਾ। ਇਧਰੋਂ ਬਾਈ ਪੈਨੀਗੇਲ ਲੈ ਕੇ ਗਿਆ ਡੁਕਾਟੀ ਪੈਨੀਗੇਲ V4, ਜਮਾਂ ਹੀ ਜਦੋਂ ਉਹਨੇ ਕੱਢੀ ਨਾ ਬਾਹਰ, ਮੈਂ ਕਿਹਾ ਯਾਰ ਐਂ ਘੁਮਾ ਕੇ ਐਂ ਲੈ ਕੇ ਜਾ ਰਿਹਾ, ਜਮਾਂ ਸਾਊਂਡ ਐਨ ਪਿਓਰ ਕੰਬਸ਼ਨ ਇੰਜਨ ਜਦੋਂ ਸਾਊਂਡ ਛੱਡਦਾ ਨਾ ਇਨਲਾਈਨ 4 ਸਿਲੰਡਰ, ਤੇ ਮੈਂ ਕਹਿੰਦਾ ਫਿਰ ਪਤਾ ਲੱਗਦਾ ਜੀ ਆਵਾਜ਼ ਦਾ, ਐਨ ਚੀਕਾਂ ਮਾਰਦਾ ਲੈ ਕੇ ਗਿਆ। ਤੇ ਅੱਗੇ ਮੈਨੂੰ ਦਿਖ ਗਿਆ ਜੀ ਡੁਕਾਟੀ ਦਾ ਹੀ ਸ਼ੋਰੂਮ, ਮੈਂ ਕਿਹਾ ਸਰਵਿਸ ਕਰਾਉਣ ਆਇਆ ਹੋਣਾ ਬਾਈ। ਤੇ ਨਾਈਸ ਡੁਕਾਟੀ, ਬਹੁਤ ਸੋਹਣੀਆਂ ਬਾਈਕ ਹੁੰਦੀਆਂ ਡੁਕਾਟੀ ਦੀਆਂ। ਕਾਫੀ ਦੇਰ 2-2.5 ਘੰਟੇ ਦਾ ਇੰਤਜ਼ਾਰ ਕਰਾਉਣ ਤੋਂ ਬਾਅਦ ਜਿਹੜੇ ਆਪਣੇ ਬਾਈ ਸੀਗੇ ਉਹ ਵੀ ਆ ਗਏ, ਤੇ ਮੇਰਾ ਤਾਂ ਬਾਈ ਨੀਂਦਰਾ ਵੀ ਪੂਰਾ ਹੋ ਗਿਆ। ਇੱਕ ਚੀਜ਼ ਦੀ ਇੱਥੇ ਵੀ ਸੁੱਖ ਸਹੂਲਤ ਹੈ, ਹੈਂ ਹਰਪਾਲ, ਸਮਾਨ ਸਮੂਨ ਇੱਥੇ ਵੀ ਨਹੀਂ ਕੋਈ ਹੱਥ ਲਾਉਂਦਾ ਛੇਤੀ, ਹਨਾ?
ਹੋਰ ਆ ਮੇਰਾ ਜਿੱਪ, ਮੈਂ ਆ ਮੇਰੀ ਆ ਜਿਹੜੀ ਫੋਨ ਵਾਲੀ ਜਿੱਪ ਆ ਨਾ, ਉਹ ਖੁੱਲੀ ਪਈ ਸੀ। ਇੱਥੇ ਬੰਦੇ ਵੀ ਬੈਠੇ ਸੀ, ਮੈਂ ਹੁਣ ਉੱਠ ਕੇ ਦੇਖਿਆ।
ਕਿਸੇ ਨੇ ਹੱਥ ਨਹੀਂ ਮਾਰਿਆ, ਹਨਾ? ਦੇਖ ਲਓ ਬਾਈ, ਕੋਈ ਛੇਤੀ ਹੱਥ ਪੱਲਾ ਨਹੀਂ ਮਾਰਦਾ। ਤੇ ਸਾਈਕਲ ਉਹ ਤੇ ਉਵੇਂ ਹੀ ਖੜੇ ਬਾਈ, ਕੋਈ ਲੋਕ ਨਹੀਂ ਲਾਇਆ, ਕੋਈ ਕਿਸੇ ਪ੍ਰਕਾਰ ਦੀ ਕੋਈ ਚੀਜ਼ ਨਹੀਂ, ਨਾ ਕਿਸੇ ਨੇ ਗੇਅਰ ਛੇੜਿਆ, ਨਾ ਕਿਸੇ ਨੇ ਬਾਈ ਉਰਲਾ ਗੇਅਰ ਛੇੜਿਆ, ਨਾ ਪੁਰਲਾ ਗੇਅਰ ਛੇੜਿਆ ਜੀ, ਉਰਲਾ ਪੁਰਲਾ ਕੋਈ ਗੇਅਰ ਨਹੀਂ ਛੇੜਿਆ ਹੋਇਆ। ਤੇ ਬਸ ਹੁਣ ਉਰਲਾ ਪੁਰਲਾ ਬਸ ਖਿੱਚ ਦਈਏ ਸਾਈਕਲ ਮਹਾਬਲੀਪੁਰਮ ਵੱਲ ਜੀ। ਚਲੋ ਜੀ, ਉੱਥੇ ਭਗਵਾਨ ਸ਼ਿਵ ਜੀ ਦਾ ਮੰਦਿਰ ਹੈਗਾ ਬਾਈ, ਤੇ ਉਹ ਮੰਦਿਰ ਜਾ ਕੇ ਦੇਖਦੇ ਹਾਂ ਜੀ ਅਸੀਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਵਾਹਵਾ ਟਾਈਮ ਲਾਇਆ ਜੀ ਇਹ, ਤੇ ਬਾਈ ਨੀਂਦਰ ਤੇ ਆਪਣੀ ਨੀਂਦਰ ਵੀ ਪੂਰੀ ਹੋ ਗਈ, ਨੀਂਦਰ ਵੀ ਚੰਗੀ ਸਾਰੀ ਆਪਾਂ ਪੂਰੀ ਕੀਤੀ ਹੈ ਜੀ। ਹਾਈਵੇ ਉਹੀ ਜਿਹੜਾ ਜਾਂਦਾ ਜੀ ਪੌਂਡੀਚੇਰੀ, ਪੌਂਡੀਚੇਰੀ ਜਾਣ ਨੂੰ ਇੱਥੋਂ ਤਕਰੀਬਨ ਹੋਰ 4 ਤੋਂ 5 ਘੰਟੇ ਲੱਗਣਗੇ ਸਾਈਕਲ ਤੇ, ਕਿਉਂਕਿ ਇੱਥੋਂ ਹੈਗਾ ਤਕਰੀਬਨ 120 ਕਿਲੋਮੀਟਰ, 125। ਮਮੱਲਾਪੁਰਮ ਦਾ ਨਾਂ ਸੋਚ ਕੇ ਇਹ ਨਾ ਕਰਿਓ, ਆਈਡੀਆ ਲਾਇਓ ਕਿ ਆਪਾਂ ਕਿਤੇ ਹੋਰ ਨਾ ਜਾ ਰਹੇ ਹੋਈਏ। ਇਹ ਮਹਾਬਲੀਪੁਰਮ ਹੀ ਹੈ, ਇਹਨੂੰ ਮੱਲਾਪੁਰਮ ਕਹਿਣ ਲੱਗੇ ਜੀ, ਮਮੱਲਾਪੁਰਮ। ਜਿਸ ਹਿਸਾਬ ਨਾਲ ਟਾਈਮ ਹੋਇਆ ਹੋਇਆ, ਮੈਨੂੰ ਨਹੀਂ ਲੱਗਦਾ ਅਸੀਂ ਜਿਹੜਾ ਪਹੁੰਚ ਪਾਵਾਂਗੇ ਆਪਣਾ ਪੌਂਡੀਚੇਰੀ। ਮਹਾਬਲੀਪੁਰਮ ਹੀ ਪਾਰ ਕਰ ਜੀਏ, ਉਹੀ ਆਪਣੇ ਲਈ ਵੱਡੀ ਗੱਲ ਹੈ। ਕਿਤੇ ਵੀ ਟੈਂਟ ਲਾ ਜਾਂਗੇ, ਸਾਡੀ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਇੱਥੇ ਇੰਨੀ ਚੋਰੀ ਚਕਾਰੀ ਵੀ ਹੈ ਨਹੀਂ। ਇਹ ਹੈ ਜੀ ਮੁੱਤਕੱਦੂ ਲੇਕ ਜੀ, ਮੁੱਤਕੱਦੂ ਸਮੁੰਦਰ ਦੇ ਨਾਲ ਜਾ ਕੇ ਰਲ ਜਾਂਦੀ ਹੈ ਜੀ। ਖੱਬੇ ਹੱਥ ਸਾਰਾ ਸਮੁੰਦਰ, ਬੇ ਆਫ ਬੰਗਾਲ ਦੀ ਖਾੜੀ, ਥੱਲੇ ਜਿਹੜੀ ਲੇਕ ਦਿਖ ਰਹੀ ਤੁਹਾਨੂੰ ਮੁੱਤਕੱਦੂ ਲੇਕ, ਬਹੁਤ ਹੀ ਸੋਹਣਾ ਆਲਾ ਦੁਆਲਾ। ਲੋ ਜੀ ਬਾਈ, 50 ਤੋਂ 55 ਕਿਲੋਮੀਟਰ ਦਾ ਜਿਹੜਾ ਸਫ਼ਰ ਹੈਗਾ ਅਸੀਂ ਤੈਅ ਕਰ ਲਿਆ। ਆਹ ਦੇਖੋ ਮਮੱਲਾਪੁਰਮ, ਤੁਹਾਨੂੰ ਦੱਸਿਆ ਹੀ ਸੀਗਾ ਜਿਵੇਂ ਮਮੱਲਾਪੁਰਮ ਮਹਾਬਲੀਪੁਰਮ ਦਾ ਹੀ ਇੱਕ ਦੂਸਰਾ ਨਾਮ ਹੈ ਜੀ। ਤੇ 6 ਕਿਲੋਮੀਟਰ ਰਹਿ ਗਿਆ। ਕਿਉਂ ਫੇਮਸ ਹੈ ਜੀ ਮਹਾਬਲੀਪੁਰਮ, ਉਹਦੀ ਗੱਲ ਕਰੀਏ ਤਾਂ ਜੀ ਜਿਹੜਾ ਮਹਾਬਲੀਪੁਰਮ ਹੈਗਾ ਉਹ ਪੱਲਵਾ ਡਾਇਨੈਸਟੀ ਦੇ 7 ਤੋਂ 8ਵੀਂ ਈਸਵੀ ਦੇ ਵਿੱਚ ਕਾਫੀ ਸਟਰਕਚਰ ਬਣੇ ਹੋਏ ਨੇ ਜਿਹੜੀ ਪੱਲਵਾ ਡਾਇਨੈਸਟੀ ਨੇ ਬਣਾਏ ਸੀਗੇ। ਇੱਥੇ ਹੀ ਜਿਹੜੀ ਸਾਊਥ ਇੰਡੀਅਨ ਜਿਹੜੀ ਰਾਜਾ ਸੀਗਾ ਉਹਨੇ ਕਾਫੀ ਮੰਦਿਰ ਇੱਥੇ ਬਣਵਾਏ ਸੀਗੇ ਜੀ। ਸ਼ਿਵ ਜੀ ਦਾ ਉੱਥੇ ਕਾਫੀ ਵਧੀਆ ਮੰਦਿਰ ਹੈਗਾ, ਕਾਫੀ ਫੇਮਸ ਮੰਦਿਰ ਹੈਗਾ। ਦੇਖਦੇ ਹਾਂ ਟਾਈਮ ਹੋਇਆ ਤੇ ਮਹਾਬਲੀਪੁਰਮ ਦੇ ਵਿੱਚ ਆਪਾਂ ਉਹ ਮੰਦਿਰ ਦੇਖ ਕੇ ਵੀ ਆਵਾਂਗੇ ਜੀ। ਬਣੇ ਰਹੋ ਵਲੋਗ ਦੇ ਨਾਲ, 6 ਕਿਲੋਮੀਟਰ ਹੀ ਵੈਸੇ ਰਹਿੰਦਾ ਹੈਗਾ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ, ਇੱਕ ਬਹੁਤ ਹੀ ਜ਼ਿਆਦਾ ਤੁਹਾਡੇ ਤੋਂ ਮੈਂ ਰਿਕੁਐਸਟ ਕਰਦਾ, humbly request you please, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਬਾਕੀ ਇੱਕ ਗੱਲ ਹੋਰ ਕਰਾਂ, ਅੱਜ 100 ਕਮੈਂਟਾਂ ਦਾ ਟਾਰਗੇਟ ਰੱਖਦੇ ਹਾਂ, ਤੁਸੀਂ ਜ਼ਰੂਰ ਆਪਣਾ ਆਪਣਾ ਦੱਸਿਓ ਜੀ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ ਜੀ ਮੈਨੂੰ, ਕਿਹੜੇ ਸ਼ਹਿਰ ਤੋਂ। ਕੋਈ ਮੇਰੇ ਸ਼ਹਿਰ ਲੁਧਿਆਣੇ ਤੋਂ ਦੇਖ ਰਿਹਾ ਤਾਂ ਬਾਈ ਕਮੈਂਟ ਜ਼ਰੂਰ ਕਰੇ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਕਿ ਕਿਹੜੀ ਜਗ੍ਹਾ ਹੈਗੀ ਲੁਧਿਆਣੇ ਦੀ, ਕਿੱਥੋਂ ਦੇਖ ਰਿਹਾ। ਮੈਂ ਵੀ ਜਾਣਾ ਬਾਈ ਲੁਧਿਆਣੇ ਤੋਂ, ਮੇਰਾ ਵੀਰ ਕਿਹੜਾ ਦੇਖਦਾ। ਜਦੋਂ ਆਵਾਂਗੇ ਫਿਰ ਲੁਧਿਆਣੇ ਸਾਰਿਆਂ ਨਾਲ ਮੇਲੇ ਗੇਲੇ ਕਰਾਂਗੇ, ਮਿਲਾਂਗੇ ਜੀ ਸਾਰਿਆਂ ਨੂੰ, ਵਧੀਆ ਆਪਾਂ ਘੁੰਮਾ ਫਿਰਾਂਗੇ ਲੁਧਿਆਣੇ ਵੀ ਜਦੋਂ ਆਵਾਂਗੇ। ਜ਼ਰੂਰ ਕਮੈਂਟ ਕਰਿਓ, 100 ਕਮੈਂਟਾਂ ਦਾ ਟਾਰਗੇਟ ਦਿੰਨੇ ਆ ਜੀ ਅੱਜ, ਜਿੱਦਾਂ ਮਰਜ਼ੀ ਕਰ ਦਿਓ, ਕਰ ਦਿਓ। ਨਾਲੇ ਇੱਕ ਹੋਰ ਗੱਲ ਜੀ, ਹਾਈਪ ਦਾ ਬਟਨ ਹੈਗਾ ਉਹ ਵੀ ਨਾਲ ਦੱਬ ਦਿਓ ਜੀ। ਮਹਾਬਲੀਪੁਰਮ ਤਕਰੀਬਨ ਰਹਿ ਗਿਆ ਜੀ ਆਪਣਾ 3 ਕਿਲੋਮੀਟਰ। ਸਾਈਕਲ ਮਾੜੇ ਮੈਂ ਕਿਹਾ ਇੱਥੇ ਲਾਤੇ ਤੇ ਆਹ ਬੜੀ ਸੋਹਣੀ ਚੀਜ਼ਾਂ ਦੇਖਣ ਨੂੰ ਮਿਲੀਆਂ। ਐਦਾਂ ਹਨੂਮਾਨ ਜੀ ਦਾ ਇੱਕ ਸਰੂਪ ਬਣਾਇਆ ਹੋਇਆ। ਇਹ ਨਾ ਉਹ ਪੱਥਰ ਨਹੀਂ ਹੁੰਦਾ ਬਾਹਲਾ ਵੱਡਾ, ਆਹ ਦੇਖੋ ਤੁਹਾਨੂੰ ਪੱਥਰ ਦਿਖਾਣਾ, ਪਹਾੜੀ ਪੱਥਰ ਜਿਹੜਾ ਹੁੰਦਾ ਇੱਧਰਲੇ ਇਲਾਕੇ 'ਚ ਪਾਇਆ ਜਾਂਦਾ, ਰੋਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੈਡੀਮੈਂਟਰੀ ਰੋਕ। ਇਹ ਉਹਨੂੰ ਤਰਾਸ਼ ਤਰਾਸ਼ ਕੇ ਤੁਹਾਨੂੰ ਦਿਖਾਣਾ, ਤਰਾਸ਼ਿਆ ਵੀ ਕਿੱਦਾਂ ਹੋਇਆ, ਕੱਟ ਕੱਟ ਕੇ ਜੀ ਆਪਣੀਆਂ ਮੂਰਤੀਆਂ ਬਣਾਈਆਂ ਹੋਈਆਂ ਜੀ। ਆਹ ਦੇਖੋ ਜਿੱਦਾਂ ਇਹ ਸੈਲਵਾ ਵਿਨਾਇਗਾਰ, ਇਹਨੂੰ ਤਮਿਲ ਦੇ ਵਿੱਚ ਕਹਿੰਦੇ ਨੇ ਗਣੇਸ਼ ਜੀ ਨੂੰ, ਤੇ ਆਹ ਉਹਨਾਂ ਦੀ ਮੂਰਤੀ ਬਣਾਈ ਹੋਈ ਹੈ ਜੀ। ਆਹ ਹਨੂਮਾਨ ਜੀ ਦੀ ਮੂਰਤੀ ਹੈ, ਇਦਾਂ ਹੀ ਆਹ ਵੀ ਗਣੇਸ਼ ਜੀ ਸੈਲਵਾ ਵਿਨਾਇਗਾਰ ਦੀ ਮੂਰਤੀ ਹੈ ਜੀ। ਦੇਖ ਲਓ ਜੀ, ਪੱਥਰ ਨੂੰ ਤਰਾਸ਼ ਤਰਾਸ਼ ਕੇ ਮੂਰਤੀਆਂ ਬਣਾਈਆਂ ਗਈਆਂ ਜੀ। ਆਓ ਦਿਖਾਉਂਦੇ ਆ ਜੀ ਅੰਦਰ ਕਿੱਦਾਂ ਬਣਾ ਰਹੇ ਨੇ, ਕਿੱਦਾਂ ਤਰਾਸ਼ਿਆ ਜਾਂਦੀ ਹੈ ਜੀ, ਪੂਰੀ ਇਹਨਾਂ ਦੀ ਕਲਾਕਾਰੀ ਦਿਖਾਉਂਦੇ ਆ। ਆਹ ਦੇਖੋ, ਆਹ ਹੁੰਦਾ ਜੀ ਵੱਡਾ ਪੱਥਰ, ਬਾਹਲਾ ਖਤਰਨਾਕ।
ਆਹ ਦੇਖੋ ਜੀ,
சென்னையிலேருந்து வந்தேனே.
ਵੱਡੀਆਂ ਡਰਿਲ ਮਸ਼ੀਨਾਂ ਨੇ। ਵਿਚ ਰੌਕ ਇੰਗਲਿਸ਼ ਦਾਦਾ ਅੰਨਾ ਇੰਗਲਿਸ਼?
இங்கிலீஷ்லாம் தெரியாதுண்ணா.
ਵਿਚ ਰੌਕ ਪੱਥਰ, ਕੌਣ ਸਾ ਪੱਥਰ? ਵਿਚ ਰੌਕ?
Only Tamil.
Only Tamil. ਅੱਛਾ ਜੀ, ਕੱਲੀ ਤਮਿਲ ਹੀ ਆਂਦੀ ਹੈ ਜੀ ਇਹਨਾਂ ਨੂੰ। ਵਿਚ ਭਗਵਾਨ, ਭਗਵਾਨ ਵਿਚ?
அம்மன், அம்மன்.
ਅਮਨ, ਮੀਨਾਕਸ਼ੀ ਅਮਨ, ਮੀਨਾਕਸ਼ੀ ਅਮਨ। ਲਓ ਜੀ, ਇੱਧਰ ਹੋਰ ਤਿਆਰ ਬਰ ਤਿਆਰ ਕੀਤੀਆਂ ਹੋਈਆਂ ਮੂਰਤੀਆਂ ਪਈਆਂ। ਐਦਾਂ ਨਿਸ਼ਾਨ ਲਾ ਦਿੰਦੇ ਆ ਜੀ, ਫਿਰ ਉਸ ਤੋਂ ਬਾਅਦ ਉੱਤੇ ਡਰਿਲ ਮਾਰੀ ਜਾਂਦੀ ਹੈ। ਆਹ ਜਿਵੇਂ ਹਾਥੀ ਬਣਾਇਆ ਹੋਇਆ ਜੀ, ਜੋਤਿਰਲਿੰਗ ਬਣੇ ਹੋਏ ਨੇ ਜੀ, ਆਹ ਵੀ ਵਿਨਾਇਗਰ, ਇੱਧਰ ਹੋਰ ਤ੍ਰਿਸ਼ੂਲ ਬਣਿਆ ਹੋਇਆ। ਇਹ ਸਾਰੀਆਂ ਤਿਆਰ ਕਰਕੇ ਇਹਨਾਂ ਨੇ ਰੱਖੀਆਂ ਹੋਈਆਂ ਜੀ। ਦੇਖੋ ਪੱਥਰਾਂ ਤੋਂ ਆਹ ਸ਼ਿਵਲਿੰਗ, ਮੀਨਾਕਸ਼ੀ ਅਮਾਨ, ਆਹ ਜਿਹੜੇ ਹੁੰਦੇ ਨੇ ਜੀ ਆਪਣੇ ਕਛੂ ਕੰਮੇ ਜੀ, ਮਹਾਤਮਾ ਬੁੱਧ, ਸਾਰੀ ਜਿਹੜੀ ਹੈ ਪੱਥਰਾਂ ਦੀ ਬਣਾਈ ਹੋਈ ਹੈ ਜੀ ਮੂਰਤੀਆਂ ਇਹ। ਆਹ ਵਿਚਕਾਰ ਮਾਤਾ ਜੀ ਨੇ ਜੀ, ਦੇਖ ਲਓ, ਬਹੁਤ ਹੀ ਵਧੀਆ ਜੀ। ਇਹ ਦੰਡਵਤ ਪ੍ਰਣਾਮ ਦਾ ਸਾਈਨ ਬਣਾਇਆ ਹੋਇਆ, ਦੇਖ ਸਕਦੇ ਹੋ। ਇੱਕ ਟਾਈਮ ਦੀ ਆਪਾਂ ਗੱਲ ਕਰੀਏ ਜੀ, ਇੱਕ ਟਾਈਮ ਸੀਗਾ ਜਿਹੜੇ ਟਾਈਮ ਦੇ ਵਿੱਚ ਉਹ ਸੋਟੀਆਂ ਮਾਰ ਮਾਰ ਕੇ ਨਾ, ਛੈਣੀ ਉੱਤੋਂ ਹਥੌੜੀ ਮਾਰ ਮਾਰ ਕੇ, ਨਿਸ਼ਾਨ ਲਾ ਲਾ ਕੇ ਮੂਰਤੀਆਂ ਬਣਾਈਆਂ ਜਾਂਦੀਆਂ ਸੀਗੀਆਂ। ਉਦੋਂ ਕਿੰਨਾ ਟਾਈਮ ਲੱਗਦਾ ਸੀ, ਅੱਜ ਦੇਖੋ ਕਿੰਨਾ ਟਾਈਮ ਲੱਗਦਾ ਜਦੋਂ ਅਸੀਂ ਡਰਿਲ ਨਾਲ ਨਿਸ਼ਾਨ ਬਣਾਉਂਦੇ ਹਾਂ ਜੀ। ਸਕਲਪਚਰ ਕਹਿੰਦੇ ਇਹਨੂੰ, ਸੈਲਵਾ ਵਿਨਾਇਗਰ ਆ ਲਿਖਿਆ ਵੀ ਹੋਇਆ ਜੀ। ਤੇ ਉਦੋਂ ਕਿੰਨਾ ਟਾਈਮ ਲੱਗਦਾ ਸੀ, ਅੱਜ ਡਰਿਲ ਨਾਲ ਉਨੀ ਬਰੀਕੀ ਫਿਰ ਵੀ ਹੈ ਨਹੀਂ ਗੀ। ਮਿਹਨਤ ਤਾਂ ਬਹੁਤ ਹੈ, ਪਰ ਉਨੀ ਬਰੀਕੀ ਵੀ ਫਿਰ ਵੀ ਹੈ ਨਹੀਂ ਗੀ ਜਿੰਨੀ ਪਹਿਲੀ ਬਰੀਕੀ ਮਿਹਨਤ ਲਾ ਲਾ ਕੇ ਜੀ ਬਾਈ ਠੋਕਾ ਪਿੱਟੀ ਨਾਲ ਬਣਾ ਦਿੱਤੀ ਜਾਂਦੀ ਸੀ। ਦੇਖ ਲਓ, ਇਹ ਵੀ ਇੱਕ ਕਲਾਕਾਰੀ ਹੈ ਜੀ ਬਹੁਤ ਤਗੜੀ। ਬਾਹਲੀਆਂ ਮਹਿੰਗੀਆਂ ਹੋਣਗੀਆਂ ਜੀ ਇਹ ਪੱਥਰ ਤੇ ਤਰਾਸ਼ੀਆਂ ਹੋਈਆਂ ਮੂਰਤੀਆਂ। ਚਲੋ ਚਲੀਏ ਜੀ, ਇਹਨਾਂ ਤੋਂ ਹੁਣ ਰੇਟ ਵੀ ਪੁੱਛਿਆ ਨਹੀਂ ਜਾ ਸਕਦਾ ਕਿਉਂਕਿ ਨੈਟਵਰਕ ਵੀ ਹੈ ਨਹੀਂਗਾ ਤੇ ਆਂਦੀ ਵੀ ਇਹਨਾਂ ਨੂੰ ਕੱਲੀ ਤਾਮਿਲ ਭਾਸ਼ਾ ਹੀ ਹੈ ਜੀ। ਓਕੇ ਨਾ, ਨੰਡਰੀ ਨੰਡਰੀ। ਇੱਥੇ ਦਾ ਬਾਈ ਜੀ ਐਡਵਰਟਾਈਜ਼ਮੈਂਟਾਂ ਵੀ ਅਲੱਗ ਹੀ ਲੈਵਲ ਦੀਆਂ ਜੀ, ਨੈਕਸਟ ਲੈਵਲ ਦੀਆਂ। ਬੰਦਾ ਬਾਹਰ ਹੀ ਕੱਢਤਾ ਪੋਸਟਰ ਤੋਂ ਜੀ। ਆਹ ਦੇਖੋ, ਜਮਾ ਉੱਪਰ ਹੋ ਕੇ ਪੇਪਰ ਫੜਾ ਰਿਹਾ। ਪਿੱਛੇ ਜੇ ਤਾਂ ਇੱਥੇ ਦਾ ਜਿਹੜਾ ਮੰਤਰੀ ਸੀਗਾ ਉਹੀ ਬਾਹਰ ਕੱਢਿਆ ਸੀਗਾ। ਇੱਥੇ ਦਾ ਬਾਈ ਮੰਤਰੀ ਨੂੰ ਚੱਕਰੀ ਬਣਾ ਦਿੱਤਾ ਜੀ ਦੀਵਾਲੀ ਵਾਲੀ। ਆਹ ਦੇਖੋ, ਇੱਕ ਚੀਜ਼ ਜਿਹੜੀ ਮੈਂ ਸੀਗੀ ਤੁਹਾਨੂੰ ਦੱਸਣੀ ਭੁੱਲ ਗਿਆ, ਉਹ ਇਹ ਹੈ ਜੀ, ਆਪਣਾ ਜਿਹੜਾ ਆਪਾਂ ਕਹਿ ਦਿੰਦੇ ਆ ਨਾ ਇਸ ਰੋਡ ਨੂੰ ECR Chennai, ECR, ECR, ਹਰ ਜਗ੍ਹਾ ECR ਲਿਖਿਆ ਹੋਇਆ, ਉਹਦਾ ਮਤਲਬ ਕੀ ਹੈ ਜੀ? ਆਪਣੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਰੋਡ ਨੇ ਜੀ, ਜਿੱਦਾਂ RR road ਹੈ ਜੀ, ਆਹ ਰਿਵਾਈਵ ਕੋਸਟਲ ਰੋਡ, ਇਦਾਂ ECR ਆਉਂਦੀ ਹੈ ਜੀ ਈਸਟ ਕੋਸਟਲ ਰੋਡ ਦੇ ਵਿੱਚ, ਇਦਾਂ ਹੀ ਵੈਸਟ ਕੋਸਟਲ ਰੋਡ ਵੀ ਹੈਗੀ WCR, ਤੇ ਇਦਾਂ ਆਪਣੇ ਬਹੁਤ ਸਾਰੀਆਂ ਰੋਡਾਂ ਨੇ ਜੀ। ਇਹ ECR road ਕਹਿਲਾਂਦੀ ਹੈ। ECR road ਤਾਂ ਕਰਕੇ ਕਿਉਂਕਿ ਇਹਨੂੰ ਈਸਟ ਕੋਸਟ ਰੋਡ ਕਹਿ ਦਿੰਦੇ ਨੇ। ਮੁਰਗਾ ਤਰੁਪਦਈ, ਨਾਮ ਹੀ ਬੜੇ ਖਤਰਨਾਕ ਨੇ ਜੀ, ਪੜ੍ਹ ਪੜ੍ਹ ਕੇ 2-4 ਦਿਨ ਹੋਰ ਲੱਗਣਗੇ ਜੀ, ਜਿੰਨੇ ਨਾਮ ਹੈ ਜੀ ਪੜ੍ਹੀ ਗਏ। ਇੱਥੇ ਮੰਤਰੀ ਸਾਹਿਬ ਕੁਰਸੀ ਤੇ ਬੈਠੇ ਹੋਏ ਨੇ ਜੀ, ਬਾਹਰ ਹੋ ਕੇ ਲੋਕਾਂ ਤੋਂ। ਫਿਰ ਚੱਕਰੀ ਦੇ ਮੰਤਰੀ ਸਾਹਿਬ। ਮਮੱਲਾਪੁਰਮ 1 ਕਿਲੋਮੀਟਰ ਜੀ, ਜਮਾ ਸਿੱਧਾ ਰੋਡ ਤੇ ਜੀ। ਆ ਸੱਜੇ ਹੱਥ ਜਿਹੜਾ ਰੋਡ ਜਾਂਦਾ ਸੀਗਾ ਪੌਂਡੀਚੇਰੀ ਚੱਲ ਜਾਂਦਾ ਸੀਗਾ, ਆਪਾਂ ਸ਼ਹਿਰ ਦੇ ਵਿੱਚੋਂ ਹੋ ਕੇ ਜਾ ਰਹੇ ਹਾਂ ਜੀ। ਅਰਜੁਨਾ ਪੈਨੈਂਸ ਸ਼ੋਰ ਟੈਂਪਲ 2 ਕਿਲੋਮੀਟਰ, 5 ਰਥ 2.5 ਕਿਲੋਮੀਟਰ ਜੀ। ਦੇਖਦੇ ਹਾਂ ਕੀ ਕੀ ਹੈਗਾ ਦੇਖਣ ਵਾਲਾ। ਮਹਾਬਲੀਪੁਰਮ ਕਹਿੰਦੇ ਇਤਿਹਾਸਿਕ ਹੈ ਜੀ ਇਹ। ਆਹ ਜਗ੍ਹਾਵਾਂ ਨੇ ਮਹਾਬਲੀਪੁਰਮ ਘੁੰਮਣ ਵਾਲੀਆਂ: ਸੀ ਸ਼ੋਰ ਟੈਂਪਲ, 5 ਰਥ, ਅਰਜੁਨ ਪੈਨੈਂਸ, ਬਟਰਬਾਲ, ਪੰਜ ਪਾਂਡਵ ਕੇਵ ਤੇ ਕ੍ਰਿਸ਼ਨ ਮੰਡਪਮ। ਦੇਖੋ ਜੀ, ਬਹੁਤ ਹੀ ਸੋਹਣੀ ਜਗ੍ਹਾਵਾਂ ਨੇ ਜੀ ਘੁੰਮਣ ਵਾਲੀਆਂ। ਮੈਂ ਕਹਿੰਦਾ ਸਾਊਥ ਇੱਕ ਵਾਰੀ ਵੜੋ ਤਾਂ ਨਜ਼ਾਰੇ ਹੀ ਆ ਗਏ ਜੀ। ਆਹ ਬਟਰਬਾਲ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਤਾਂ ਬਾਈ ਦੇਖਣ ਵਾਲੀ ਚੀਜ਼ ਆ। ਇਹ ਆਪਾਂ ਰੀਲਾਂ ਰੂਲਾਂ 'ਚ ਦੇਖੀ ਹੋਈ ਆ। ਇਹ ਨਾ ਚੀਜ਼ ਜਿਹੜੀ ਹੈਗੀ ਆ, ਇਹ ਗਿਰਦੀ ਨਹੀਂ, ਟੇਢੇ ਜਿਹੇ ਸਰਫੇਸ ਤੇ ਗਿਰਿਆ ਹੋਇਆ ਇਹ ਪੱਥਰ, ਮਤਲਬ ਅੜਿਆ ਹੋਇਆ ਇੱਕ ਥਾਂ ਤੇ ਬਾਈ, ਇਹ ਗਿਰਦਾ ਨਹੀਂਗਾ ਪੱਥਰ। ਬੜਾ ਵੱਡਾ ਪੱਥਰ ਆ, ਬਹੁਤ ਵੱਡੇ ਸਾਈਜ਼ ਦਾ। ਤੇ ਹੁਣ ਇਹਨੂੰ ਜਾ ਕੇ ਦੇਖਦੇ ਆ। ਚੱਲੀਏ ਬਿੱਟੂ, ਇਹ ਚੀਜ਼ ਦੇਖਣ ਵਾਲੀ ਆ ਬਾਈ। ਚਲੋ ਚਲੋ ਜੀ। ਆਹ ਜਿਹੜਾ ਰੋਕ ਹੈ ਜੀ ਬਟਰਬਾਲ, ਇੱਥੋਂ 1 ਕਿਲੋਮੀਟਰ ਹੈ ਤੇ ਚਲਾਓ ਦੇਖਣ ਚੱਲਦੇ ਆ ਜੀ, ਆਜੋ। ਨਾਰੀਅਲ ਦੇ ਪੇੜ ਬੜੇ ਨੀਵੇਂ ਨੀਵੇਂ ਹੈ ਜੀ ਇੱਥੇ, ਜਿਹੜੇ ਨਿਕੋਬਾਰ 'ਚ ਦੇਖੇ ਸੀਗੇ ਬਾਹਲੇ ਉਤਾਂਹ ਸੀਗੇ ਉਹ। ਤੇ ਕੁਲਦੀਪ ਭਾਜੀ, ਇੱਥੇ ਨਾਰੀਅਲ ਹੁੰਦੇ ਆ ਜੀ 60 ਤੋਂ 70, ਕਈ ਵਾਰੀ ਸੈਂਕੜਾ ਵੀ ਹੁੰਦੇ ਆ ਜੀ ਨਾਰੀਅਲ ਇੱਕ ਪੇੜ ਦੇ ਉੱਤੇ। ਆਹ ਰਾਹ ਜਾਂਦਾ ਜੀ ਕ੍ਰਿਸ਼ਨਾਸ ਵਾਟਰਫਾਲ ਵੱਲ ਨੂੰ। ਆਹ ਰੋਡ ਦਾ ਨਾਮ ਹੀ ਬੜਾ ਖਤਰਨਾਕ ਹੈ ਜੀ, ਤਿਰੂਕਲੁਕੁੰਦਰਮ ਰੋਡ। ਕਿੰਨੇ ਕਿੰਨੇ ਸੋਹਣੇ ਮੰਦਿਰ ਨੇ ਜੀ। ਇੱਧਰਲੇ ਪਾਸੇ ਹੈ ਜੀ ਉਹ ਰੌਕ ਜਿਹੜੀ ਇੱਕ ਉਹ ਥਾਂ ਤੇ ਖੜੀ ਹੋਈ ਹੈ ਜੀ। ਅੰਗਰੇਜ਼ ਵੀ ਬਾਹਲੇ ਆਉਂਦੇ ਨੇ ਜੀ ਇੱਥੇ, ਮਤਲਬ ਗੱਲਬਾਤ ਜੀ। ਉਹ ਆਹ ਦੇਖੋ ਜੀ, ਉਹ ਦਿਖ ਗਈ ਜੀ, ਨੁੱਕਰ ਜਿਹੀ ਤੇ ਖੜੀ ਹੋਈ ਹੈ ਜੀ, ਉਹ ਰਹੀ ਕ੍ਰਿਸ਼ਨਾ ਵਾਟਰਫਾਲ। ਇਹਦਾ ਇਤਿਹਾਸ ਵੀ ਕੋਲੇ ਜਾ ਕੇ ਦੱਸਦੇ ਆ ਜੀ। ਸਾਈਕਲ ਲਾ ਤੇ ਜੀ ਅਸੀਂ ਇਹ ਵਾਲੇ ਪਾਸੇ, ਤੇ ਹੁਣ ਉਹ ਅੰਦਰ ਜਾ ਕੇ ਦੇਖਦੇ ਆ ਜੀ। 40 ਰੁਪਏ ਟਿਕਟ ਕਹਿੰਦੇ ਨੇ ਜੀ, ਤੇ 600 ਰੁਪਏ ਟਿਕਟ ਹੈ ਜੀ ਅੰਗਰੇਜ਼ਾਂ ਦੀ। ਅੰਗਰੇਜ਼ਾਂ ਨੂੰ ਇਹ ਪੈਸੇ ਵਸੂਲਦੇ ਨੇ ਜੀ। ਕਿੱਦਾਂ? ਪਹਿਲੇ ਅੰਗਰੇਜ਼ਾਂ ਨੇ ਸਾਡੇ ਕੋਲੋਂ ਪੈਸੇ ਵਸੂਲੇ, ਹੁਣ ਇਹ ਜਿਹੜੇ ਹੈਗੇ ਆ ਇਹਨਾਂ ਕੋਲੋਂ ਪੈਸੇ ਵਸੂਲਦੇ ਨੇ ਜੀ। ਪਰ ਜਾਂਦੇ ਕਿਹਦੇ ਕੋਲ ਹੈ? ਸਰਕਾਰ ਕੋਲ। ਅਸੀਂ ਨਾ ਲੈ ਲਈ ਜੀ ਆਨਲਾਈਨ ਟਿਕਟ, ਇੱਥੋਂ ਖੜ੍ਹ ਕੇ ਲਓਗੇ ਤਾਂ 40 ਰੁਪਈਆਂ ਦੀ ਪੈਂਦੀ ਹੈਗੀ ਹੈ ਜੀ, ਤੇ ਆਹ ਸਕੈਨ ਜਾਂ ਕਰਕੇ ਲਓਗੇ ਤਾਂ 35 ਦੀ ਪੈਂਦੀ ਹੈ ਜੀ। ਚਾਰ ਟਿਕਟਾਂ ਪਈਆਂ 140 ਦੀਆਂ, ਤੇ ਇੱਕ ਹੁਣ ਜਾ ਕੇ ਦੇਖਦੇ ਹਾਂ, ਤਿੰਨ ਚਾਰ ਚੀਜ਼ਾਂ 'ਚ ਕਹਿੰਦੇ ਕਵਰ ਅਪ ਹੋ ਜਾਂਦੀਆਂ ਨੇ। Can ਪੇ ਮਾਵਲ ਸ਼ੋਰ ਟੈਂਪਲ ਵੀ ਹੋ ਜਾਊਗਾ, ਫਾਈਵ ਰਥ ਵੀ ਹੋ ਜਾਊਗਾ, ਬਟਰਬਾਲ, ਮਹੀਸ਼ਮਾਰਧਿਨੀ। ਇੱਥੋਂ ਹੁੰਦੀ ਹੈ ਜੀ ਐਂਟਰੀ, ਤੇ ਆ ਐਂਟਰੀ ਸਿੱਧਾ ਕਰੀ ਜਾਂਦੀ ਹੈ। ਇੱਥੇ ਆਪਾਂ ਨੂੰ ਟਿਕਟਾਂ ਦਿਖਾਣੀਆਂ ਪੈਂਦੀਆਂ ਵਾ, ਜਾਂ ਤਾਂ ਆਨਲਾਈਨ ਦਿਖਾ ਦਿਓ ਜਾਂ ਤਾਂ ਫਿਰ ਪੇਪਰ ਵਾਲੀਆਂ ਦਿਖਾ ਦਿਓ ਜੀ। ਤੇ ਉਹ ਸਾਹਮਣੇ ਜਾ ਕੇ ਤੁਸੀਂ ਉਹ ਚੀਜ਼ ਦੇਖ ਸਕਦੇ ਹੋ ਜਿਹੜੀ ਦੇਖਣ ਲਈ ਹੈ ਜੀ। ਆਹ ਹੈ ਜੀ ਇੱਥੇ ਦਾ ਮੈਪ ਜਿਹੜਾ ਦੇਖਣ ਵਾਲਾ, ਕਹਿੰਦੇ you are here, ਕਹਿੰਦੇ ਤੁਸੀਂ ਇੱਥੇ ਕਰਕੇ ਹੈਗੇ ਹੋ ਜੀ। ਆਹ ਬੇ ਆਫ ਬੰਗਾਲ ਦੀ ਖਾੜੀ ਹੈ ਜੀ। ਸ਼ੋਰ ਟੈਂਪਲ ਬਿਲਕੁਲ ਸਮੁੰਦਰ ਦੇ ਲਾਗੇ ਛਾਗੇ। ਮਹਿਸ਼ਾਸੁਰ ਮਰਦਿਨੀ, ਤੇ ਮਹਿਸ਼ਾਸੁਰ ਮਰਦਿਨੀ, ਮਹਿਸ਼ਾਸੁਰ ਤਾਂ ਉਹੀ ਹੋ ਗਿਆ ਜਿਹੜਾ ਮਾਤਾ ਦੁਰਗਾ ਨਾਲ ਭਿੜਿਆ ਸੀਗਾ ਜੀ। ਆਹ ਪਿਆ ਜੀ ਉਹ ਪੱਥਰ ਜਿਹਨੂੰ ਕ੍ਰਿਸ਼ਨਾਸ ਬਟਰ ਬਾਲ ਕਹਿ ਦਿੰਦੇ ਆ। ਇਹ ਰਿਹਾ ਜੀ ਉਹ ਪੱਥਰ ਜਿਹੜਾ ਕਹਿੰਦੇ ਗਿਰਦਾ ਨਹੀਂਗਾ ਜੀ, ਕ੍ਰਿਸ਼ਨਾਸ ਬਟਰ ਬਾਲ। ਮਾਈਥੋਲੋਜੀ ਜਾਂ ਕਹਿੰਦੇ ਜਿਹੜਾ ਗੂਗਲ ਦੱਸ ਰਿਹਾ ਉਸ ਹਿਸਾਬ ਨਾਲ ਜੇ ਆਪਾਂ ਗੱਲਬਾਤ ਕਰੀਏ ਤਾਂ ਕਹਿੰਦੇ ਨੇ ਕਿ ਇਹ ਬੂੰਦ ਇੱਕ ਕ੍ਰਿਸ਼ਨਾ ਮੱਖਣ ਜਦੋਂ ਚੋਰੀ ਕਰਦੇ ਸੀਗੇ ਉਦੋਂ ਗਿਰੀ ਸੀਗੀ, ਤੇ ਉਦੋਂ ਦੀ ਇੱਥੇ ਹੀ ਇਹ ਪੱਥਰ ਜਿਹਾ ਬਣ ਕੇ ਰਹਿ ਗਈ, ਢਲਾਣ ਤੇ ਬਣੀ ਹੋਈ, ਤੇ ਬਾਈ ਗਿਰਦੀ ਨਹੀਂ ਗੀ ਇਹ, ਜਿੰਨਾ ਮਰਜ਼ੀ ਜ਼ੋਰ ਲਾ ਦਿਓ। ਆਹ ਲਾ ਕੇ ਦੇਖੀ ਜ਼ੋਰ,
ਚਲੋ ਆਪਣੇ ਵੀ।
ਬੜਾ ਭਾਰਾ ਹੈਗਾ ਪੱਥਰ ਬਾਈ, ਥੋੜ੍ਹਾ ਜਿਹਾ ਹਿਲਾਤਾ ਸੀਗਾ ਮੈਂ। ਬਹੁਤ ਭਾਰਾ ਪੱਥਰ ਹੈ ਜੀ ਇਹ, ਬਹੁਤ ਵੱਡੀ ਸਾਈਜ਼ ਦੇ ਵਿੱਚ। ਸਾਰੇ ਬੰਦੇ ਆਏ ਹੋਏ ਨੇ, ਅੰਗਰੇਜ਼ ਵੀ ਹੈਗੇ ਨੇ ਬਾਲੇ ਜੀ। ਤੇ ਆਹ ਆਪਣਾ ਬੈਠਾ ਜੀ ਸੰਦੀਪ, ਆਹ ਦੇਖੋ ਜੀ ਜ਼ੋਰ ਲਾਈ ਜਾਂਦੇ, ਕਹਿੰਦੇ ਥੱਲੇ ਡਿਗਾ ਦਾਂਗੇ ਜੀ, ਡਿੱਗਦਾ ਨਹੀਂਗਾ, ਬਾਹਲਾ ਭਾਰਾ ਇਹ ਜੀ। ਵਾਹਵਾ ਤਾਦਾਦ ਦੇ ਵਿੱਚ ਲੋਕ ਦੇਖਣ ਆਏ ਹੋਏ ਨੇ ਜੀ ਇਹਨੂੰ। ਆਹ ਦੇਖੋ ਜੀ ਹੋਰ ਹਿਸਾਬ ਦੇ ਵੱਟੇ ਨੇ ਇੱਥੇ, ਤੇ ਆਹ ਬਾਹਰਲੇ ਲੋਕ ਜੀ। ਮਾਈਕਰੋ ਹੋਣਗੇ, ਯੈਸ ਓਕੇ ਇੰਗਲਿਸ਼। ਆਹ ਦੇਖੋ ਜੀ ਵੱਟਿਆਂ ਦੇ ਵਿੱਚੋਂ ਲੰਘ ਕੇ ਪਰਲੇ ਪਾਸੇ ਪਹੁੰਚ ਜਾਂਗੇ ਜੀ। ਆਹ ਵੀ ਕੁਛ ਹੈਗਾ, ਆਹ ਚੈੱਕ ਕਰੋ ਜੀ, ਮਤਲਬ ਪੱਥਰ ਤੇ ਕਾਰਵ ਕਾਰਵ ਕਰਕੇ ਮਤਲਬ ਛੈਣੀ ਤੇ ਹਥੌੜੀ ਨਾਲ ਮੂਰਤੀਆਂ ਬਣਾਈਆਂ ਗਈਆਂ ਜੀ। ਆਹ ਪੱਥਰਾਂ ਦੇ ਉੱਤੇ ਕਾਰਵਿੰਗ ਕਰੀ ਗਈ ਹੈ ਜੀ, ਬਾਹਲੀ ਸੋਹਣੀ ਚੀਜ਼ ਹੈ ਜੀ ਇਹ। ਸਾਹਮਣੇ ਇੱਕ ਮੰਦਿਰ ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਸੋਹਣਾ ਲੱਗਦਾ ਹੈਗਾ। ਇੱਧਰ ਪੂਰੀ ਕਾਰਵਿੰਗ ਕਰਕੇ ਇੱਕ ਜਗ੍ਹਾ ਜੀ ਬਣਾਈ ਗਈ ਹੈ, ਬਹੁਤ ਹੀ ਸੋਹਣੀ। ਸ਼ਾਇਦ ਅੰਦਰ ਜਾਣ ਦੀ ਵੀ ਜਗ੍ਹਾ ਹੈਗੀ ਇਹਦੇ ਤੇ, ਅੰਦਰ ਵੀ ਚੱਲ ਕੇ ਦੇਖਦੇ ਹਾਂ। ਆਹ ਲਓ ਜੀ, ਇੱਧਰਲੇ ਪਾਸੇ ਇੱਕ ਹੋਰ ਜੀ ਆਹ ਸ਼ਿਵਲਿੰਗ ਬਣਿਆ ਹੋਇਆ ਜੀ, ਦੇਖੋ, ਕਰੋ ਦਰਸ਼ਨ ਦੀਦਾਰ। ਮਤਲਬ ਬਹੁਤ ਹੀ ਸੋਹਣੀ ਚੀਜ਼ਾਂ ਨੇ ਆਹ ਜਿਹੜੀ ਕਾਰਵ ਕਰੀਆਂ ਗਈਆਂ ਨੇ, ਸਕਲਪਚਰ ਕਹਿ ਦਿੰਦੇ ਹਾਂ ਆਪਾਂ। ਇੱਧਰ ਬਾਬਾ ਪਤਾ ਨਹੀਂ ਕਿਹੜੇ ਨੇ ਜੀ ਬਾਬਾ ਜੀ।
ਚਲੋ ਜੀ, ਆਹ ਦੇਖੋ ਜੀ, ਬੰਦੇ ਜ਼ੋਰ ਲਾਈ ਜਾਂਦੇ, ਲਾਈ ਜਾਂਦੇ, ਲਾਈ ਜਾਂਦੇ ਤੇ ਇਹ ਡਿਗਾ ਨਹੀਂ ਪਾ ਰਹੇ। ਹੁਣ ਮੈਨੂੰ ਲੱਗਦਾ ਮੈਨੂੰ ਆਪ ਜਾਣਾ ਪੈਣਾ ਜੀ, ਥੋੜਾ ਜ਼ੋਰ ਲਾਣਾ ਪੈਣਾ ਜੀ ਆਪ ਜਾ ਕੇ। ਸਾਰੇ ਪਿਕਨਿਕ ਮਨਾਉਣ ਆਈ ਜਾਂਦੇ ਆ ਜੀ ਇੱਥੇ ਪਿਕਨਿਕ। ਜਿਹੜੇ ਅੰਗਰੇਜ਼ ਬਾਈ ਆਪਣੇ ਪੌਂਡੀਚੇਰੀ ਜਾਂਦੇ ਨੇ ਜਾਂ ਪੁਡੂਚੇਰੀ ਯੂਨੀਅਨ ਟੈਰੀਟਰੀ ਦੇਖਣ ਜਾਂਦੇ ਨੇ, ਉਹ ਆ ਵੀ ਦੇਖ ਲੈਂਦੇ ਨੇ ਜੀ ਆਹ ਥਾਂ ਨੂੰ, ਮਹਾਬਲੀਪੁਰਮ। ਆਹ ਸਾਹਮਣੇ ਜਿੱਥੇ ਨਿੱਕੀ ਕਾਕੀ ਫੋਟੋ ਖਿਚਾ ਰਹੀ ਹੈ ਜੀ ਗੁੱਡੀ, ਇੱਕ ਗੁਫਾ ਜੀ ਬਣਾਈ ਹੋਈ ਹੈ। ਤਿੰਨ ਚੀਜ਼ਾਂ ਦੇਖਣ ਵਾਲੀਆਂ ਸੀਗੀਆਂ, ਇੱਕ ਉਹ ਮੰਦਿਰ, ਇੱਕ ਆਹ ਗੁਫਾ ਤੇ ਇੱਕ ਉਹ ਵੱਟਾ ਜੀ, ਜਿਹੜਾ ਪੱਥਰ ਹੈ ਜੀ। ਦੇਖ ਲਿਆ ਜੀ ਉਹ ਕ੍ਰਿਸ਼ਨ ਬਟਰਬਾਲ ਜਿਹਨੂੰ ਕਹਿੰਦੇ ਨੇ, ਤੇ ਹੁਣ ਚੱਲਦੇ ਹਾਂ ਜੀ ਸਿੱਧਾ ਪੌਂਡੀਚੇਰੀ ਵੱਲ ਨੂੰ। ਹੋਰ ਕੋਈ ਥਾਂ ਦੇਖਣ ਵਾਲੀਆਂ ਤਾਂ ਬਹੁਤ ਸਾਰੀਆਂ ਹੈਗੀਆਂ, ਪਰ ਹੁਣ ਦੇਖਾਂਗੇ ਨਹੀਂ ਜੀ ਅਸੀਂ। ਤੁਰਦੇ ਤੁਰਾਂਦੇ ਜੀ ਇੱਕ ਹੋਰ ਫੇਮਸ ਥਾਂ ਆ ਗਈ ਜੀ, 5 ਰਥ ਆਫ ਪਾਂਡਵਸ, 5 ਰਥ ਆਫ ਪਾਂਡਵ ਜੀ। ਆਹ ਲਓ ਜੀ, ਆਹ ਦੇਖਣ ਲਈ ਥਾਂ ਹੈਗੀ। ਆਹ ਹੈ ਜੀ ਮਿੱਟੀ ਤੇ ਸਕਲਪਚਰ ਬਣੇ ਹੋਏ ਜੀ, ਬੜਾ ਸੋਹਣਾ ਕਾਰਵ ਕਰਿਆ ਹੋਇਆ। ਓਹੋ ਵਾਹ ਜੀ, ਵੈਰੀ ਨਾਈਸ। ਇਹ ਜਿਹੀਆਂ ਚੀਜ਼ਾਂ ਹੈਗੀਆਂ ਦੇਖਣ ਵਾਸਤੇ ਨਿਆਰੇਦਾਰ। ਥੱਲੇ ਜੀ ਮੋਟੀ ਰੋੜੇ ਵਾਲੀ ਬਰੇਤੀ ਹੈ ਜੀ, ਰੇਤਾ ਜਿਹਨੂੰ ਆਪਾਂ ਕਹਿੰਦੇ ਆ। ਆਹ ਸ਼ੇਰ ਬਣਿਆ ਹੋਇਆ। ਆਹ ਦੇਖੋ ਸਾਰੇ ਭਗਵਾਨਾਂ ਦੀਆਂ ਮੂਰਤੀਆਂ ਨੇ ਜੀ। ਦ੍ਰੋਪਦੀ ਰਥ, ਇਹ ਦ੍ਰੋਪਦੀ ਜੀ ਦਾ ਰਥ ਹੈ ਜੀ। ਆਹ ਹੈਗਾ ਅਰਜੁਨ ਰਥ, ਇਹ ਅਰਜੁਨ ਜੀ ਦਾ ਰਥ ਹੈ।
இருக்கிற 4 பேர் வேலையும் போயிடும். ஒழுங்கா அப்படி டியூட்டி பாரு. ஒரு ஆளால இருக்கிற 4 பேர் தாக்காத்துறாத. ஏற்கனவே 3 பேர் போயிட்டோம்.
ਆਹ ਹੈਗਾ ਜੀ ਭੀਮ ਰਥ, ਇਹ ਭਗਵਾਨ ਸ਼੍ਰੀ ਭੀਮ ਦਾ ਰਥ ਹੈ ਜੀ। ਫੋਟੋ ਸੈਸ਼ਨ ਹੋ ਰਿਹਾ ਜੀ। ਹਰੀ ਬੋਲ ਜੀ, ਹਰੀ ਬੋਲ। ਆਹ ਬਾਹਲੀ ਘੈਂਟ ਚੀਜ਼ ਹੈ ਜੀ ਜਿਹੜੀ ਆ ਬਾਈ ਨੇ ਪਾਈ ਹੋਈ ਹੈ। ਆਹ ਟਾਇਰ ਜੇ ਜਾ ਕੇ ਪੂਰਾ ਬਾਈ ਐਨ ਓਕੇ ਰਿਪੋਰਟ ਲੱਗੀ ਜਾਂਦਾ। ਆਹ ਹੈ ਜੀ ਆਪਣਾ ਧਰਮਰਾਜ ਦਾ ਰਥ, ਇਹ ਧਰਮਰਾਜ ਜੀ ਦਾ ਰਥ ਹੈ ਜੀ। ਦੇਖ ਲਓ ਜੀ, ਸਾਰੇ ਰਥ ਅਸੀਂ ਦੇਖ ਲਏ। ਪੂਰੀ ਚੰਗੀ ਤਰ੍ਹਾਂ ਨਕਾਸ਼ੀ ਕਰੀ ਗਈ ਹੈ।
ਚਲੋ ਜੀ, ਇਹੀ ਸੀਗਾ ਜੀ ਦੇਖਣ ਵਾਲਾ ਇੱਥੇ ਵੀ। ਹੁਣ ਚੱਲਦੇ ਹਾਂ ਜੀ ਬਾਹਰਲੇ ਪਾਸੇ। ਆ ਵੀ ਹੈਗਾ ਜੀ ਨਕੁਲ ਸਹਿਦੇਵ ਰਥ ਆ ਰਿਹਾ ਜੀ। ਇੱਥੇ ਹੋਈ ਜਾਂਦੇ ਜੀ ਵਿਆਹ। ਬਹੁਤ ਸੋਹਣਾ ਜਿਹਾ ਰਿਜ਼ੋਰਟ ਹੈ ਜੀ। ਮੈਂ ਤਾਂ ਪ੍ਰਧਾਨ ਜੀ ਆਹ ਸੜਕ ਤੇ ਆ ਗਿਆ, ਇਹ ਐਟੋਮਿਕ ਰਿਸਰਚ ਵਾਲਿਆਂ ਦੀ ਹੈਗੀ ਹੈ ਜੀ। ਤੇ ਆਹ ਰੋਡ ਇੰਨੀ ਮੈਂ ਚੱਲ ਕੇ ਆਇਆ, ਇੱਥੋਂ ਦੀ ਤਾਂ ਰਾਹ ਹੀ ਬੰਦ ਸੀਗਾ, ਮੈਪ ਦਿਖਾਈ ਜਾਂਦਾ ਸੀਗਾ।
ਗਲਤ ਰੋਡ ਤੋਂ ਫਿਰ ਸਹੀ ਰੋਡ ਪੈ ਗਏ। ਉਹ ਸਾਹਮਣੇ ਰੋਡ ਆ ਗਿਆ ਜੀ, ਚੜ ਗਿਆ ECR, East Coast Road.
ਥੋੜੇ ਜਿਹੇ ਪਿੱਛੇ ਰਹਿ ਗਏ, ਉਹਨਾਂ ਦਾ ਵੇਟ ਕਰੀ ਜਾਂਦਾ ਜੀ ਮੈਂ ਬਹਿ ਕੇ ਬਾਈ। ਦੇਖਦੇ ਆ ਕਿੰਨੇ ਚਿਰ ਤੱਕ ਆਉਂਦੇ ਨੇ। ਮੈਂ ਤਾਂ ਉਹ ਰੋਡ ਗਲਤ ਫੜ ਲਿਆ ਸੀਗਾ, ਉਹ ਹੀ ਖੜੇ ਰਹੇ ਤੇ ਮੈਂ ਫਿਰ ਸਿੱਧਾ ਰੋਡ ਫੜ ਕੇ ਇੱਧਰਲੇ ਪਾਸੇ ਆ ਗਿਆ।
ਅੱਜ ਰਾਤ ਦਾ ਜੀ ਖਾਣਾ ਪੀਣਾ ਜੀ, ਸਾਈਕਲ ਆ ਉਰੇ ਲਾ ਤੇ ਗਏ ਤੇ ਸਾਈਕਲ ਚਲਾ ਚਲਾ ਕੇ ਆ ਪਰੌਠਾ ਵਨ ਇਹੀ ਮਿਲਦਾ ਜੀ ਇੱਥੇ, ਮੈਦੇ ਦਾ ਪਰੌਂਠਾ ਜੀ। ਲਓ ਅੰਨਾ ਓਕੇ। ਕੇਲਿਆਂ ਦੇ ਪੱਤੇ ਤੇ ਪਾ ਕੇ ਦਿੰਦੇ ਨੇ ਜੀ।
ਰਾਤ ਨੂੰ ਅਸੀਂ ਪੈਟਰੋਲ ਪੰਪ ਤੇ ਆ ਗਏ ਸੀਗੇ, ਲੱਭ ਕੇ ਥਾਂ ਤੇ ਟਿਕਾਣਾ ਇਹੀ ਮਿਲਿਆ ਪੈਟਰੋਲ ਪੰਪ ਤੇ। ਅਗਲਿਆਂ ਨੇ ਸਾਡੀ ਜਿਹੜੀ ਹੈਗੀ ਰਾਤ ਨੂੰ ਰਹਿਣ ਦੀ ਪਰਮਿਸ਼ਨ ਸਾਨੂੰ ਦੇ ਦਿੱਤੀ ਸੀਗੀ। ਤੇ ਫਿਰ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਮਿਲਦੇ ਹਾਂ ਇੱਦਾਂ ਦੇ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।
Nishu Hiker.